ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਅੱਜ ਉਸ Bollywood ਅਦਾਕਾਰਾ ਦੇ ਬਾਰੇ ਜਿਸ ਨੇ ਬਹੁਤ ਸਟਰੋਂਗਲੀ ਜੋ ਹੈ ਆਪਣੀ ਕ੍ਰਿਕਟ ਦੀ ਟੀਮ ਨੂੰ ਹੈਂਡਲ ਕੀਤਾ, ਮੈਨੇਜ ਕੀਤਾ ਔਰ ਗ੍ਰੈਂਡ ਫਿਨਾਲੇ ਤੱਕ ਲੈ ਕੇ ਗਈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਆਰਸੀਬੀ ਔਰ ਪੰਜਾਬ ਦੀ ਟੀਮ ਜਿਹੜੀ ਗ੍ਰੈਂਡ ਫਿਨਾਲੇ ਦੇ ਵਿੱਚ ਪਹੁੰਚੀ ਤੇ ਉਸ ਦੇ ਪਿੱਛੇ ਜਿਹੜੀ ਪੰਜਾਬ ਦੀ ਟੀਮ ਹੈ, ਉਹਦੇ ਪਿੱਛੇ Priety Zinta ਦਾ ਬਹੁਤ ਵੱਡਾ ਹੱਥ ਸੀ ਔਰ ਆਪਣੀ ਟੀਮ ਨੂੰ ਕਿੱਦਾਂ ਸਟਰੋਂਗਲੀ ਉਸਨੇ ਖੇਡਣ ਦੇ ਲਈ ਮੈਦਾਨ ਦੇ ਵਿੱਚ ਉਤਾਰਿਆ, ਇਹ ਵੀ ਅਸੀਂ ਸਾਰਿਆਂ ਨੇ ਦੇਖਿਆ ਔਰ ਆਪਣੀ ਟੀਮ ਨੂੰ ਕਿੱਥੇ ਕਿੱਥੇ ਸਪੋਰਟ ਕਰਨ ਦੇ ਲਈ Priety Zinta ਪਹੁੰਚਦੀ ਰਹੀ, ਇਹਦੇ ਬਾਰੇ ਵੀ ਸਾਨੂੰ ਬਹੁਤ ਬਰੀਕੀ ਦੇ ਨਾਲ ਪਤਾ ਹੈ। ਲੇਕਿਨ ਅੱਜ ਤੁਹਾਨੂੰ ਮੈਂ Priety Zinta ਦੇ ਬਾਰੇ ਗੱਲ ਦੱਸ ਦਿੰਦੀ ਹਾਂ ਕਿ Priety Zinta ਦੇ ਥੋੜ੍ਹੇ ਦਿਨ ਪਹਿਲਾਂ ਇੱਕ ਖਬਰ ਆਈ ਸੀਗੀ ਕਿ ਉਸਨੇ ਟੈਰਰਿਸਟ ਅਟੈਕ ਦੇ ਵਿੱਚ ਮਾਰੀਆਂ ਗਈਆਂ ਫੈਮਲੀਜ਼ ਦੇ ਘਰਾਂ ਦੇ ਜਿਹੜੇ ਚਿਰਾਗ ਬੁੱਝੇ ਨੇ, ਉਹਨਾਂ ਨੂੰ 1 ਕਰੋੜ ਰੁਪਏ ਦਾ ਜਿਹੜੀ ਦਾਨ ਕੀਤਾ ਹੈ ਉਹਨਾਂ ਦੇ ਘਰਾਂ ਦੇ ਲਈ, ਉਹਨਾਂ ਦੀ ਫੈਮਲੀਜ਼ ਦੇ ਲਈ। ਲੇਕਿਨ ਹੁਣ ਤੁਹਾਨੂੰ ਇੱਕ ਹੋਰ ਦੱਸ ਦਿੰਦੇ ਹਾਂ ਕਿ ਹਿਊਮੈਨਿਟੀ ਅਸੀਂ ਕਹਿੰਦੇ ਹਾਂ ਕਿ ਅੱਜ ਦੇ ਟਾਈਮ 'ਚ ਬਹੁਤ ਜ਼ਿਆਦਾ ਘੱਟ ਗਈ ਹੈ, ਲੇਕਿਨ ਸੋਨੂ ਸੂਦ ਤੋਂ ਬਾਅਦ ਹੁਣ ਅਗਰ Priety Zinta ਦੀ ਗੱਲ ਕਰੀਏ ਤਾਂ Priety Zinta ਨੇ 34 ਸਾਲ ਦੀ ਉਮਰ ਦੇ ਵਿੱਚ 34 ਕੁੜੀਆਂ ਨੂੰ Adopt ਕੀਤਾ ਹੈ, ਜਿਨ੍ਹਾਂ ਦੇ ਉਹ ਪ੍ਰੋਮਿਸ ਕੀਤਾ ਉਸਨੇ ਉਹਨਾਂ ਦੀ ਕੇਅਰ ਕਰਨ ਦੇ ਲਈ, ਉਹਨਾਂ ਦੀ ਐਜੂਕੇਸ਼ਨ, ਉਹਨਾਂ ਦੀ ਅਪਬ੍ਰਿੰਗਿੰਗ ਔਰ ਉਹਨਾਂ ਦੇ ਫੂਡ ਦੇ ਬਾਰੇ, ਯਾਨੀ ਕਿ ਉਹਨਾਂ ਦਾ ਖਾਣਾ ਪੀਣਾ, ਉਹਨਾਂ ਦੀ ਪੜ੍ਹਾਈ ਲਿਖਾਈ, ਉਹਨਾਂ ਨੂੰ ਦਾ ਪਾਲਣ ਪੋਸ਼ਣ ਜਿਹੜਾ ਹੈ ਉਹ Priety Zinta ਦੇ ਵੱਲੋਂ ਕੀਤਾ ਜਾਏਗਾ। 34 ਕੁੜੀਆਂ ਨੂੰ ਉਸਨੇ ਜੋ ਹੈ Adopt ਕੀਤਾ ਹੈ, ਆਪਣੇ ਘਰੇ ਰੱਖਿਆ ਹੈ ਔਰ ਉਹਨਾਂ ਨੂੰ ਕਿਸ ਤਰ੍ਹਾਂ ਆਪਣੇ ਬੱਚਿਆਂ ਦੇ ਵਾਂਗ ਪਾਲ ਰਹੀ। ਹਾਲਾਂਕਿ Priety Zinta ਦੇ ਆਪਣੇ ਖੁਦ ਦੇ ਵੀ ਬੱਚੇ ਨੇ, ਉਹਨਾਂ ਦੇ ਬਾਵਜੂਦ ਉਸਨੇ 34 ਕੁੜੀਆਂ ਨੂੰ ਜੋ ਹੈ Adopt ਕੀਤਾ ਹੈ ਸੋ that ਕਿ ਉਹਨਾਂ ਦਾ ਵੀ ਭਲਾ ਹੋਵੇ, ਕਿਉਂਕਿ ਇਹ ਉਹ ਬੱਚੇ ਨੇ ਜਿਨ੍ਹਾਂ ਦੇ ਜਾਂ ਤਾਂ ਮਾਂ ਪਿਓ ਨਹੀਂ ਹੁੰਦੇ ਜਾਂ ਫਿਰ ਜਿਨ੍ਹਾਂ ਦੇ ਮਾਂ ਪਿਓ ਉਹਨਾਂ ਨੂੰ ਕਿਤੇ ਨਾ ਕਿਤੇ ਅਕੇਲਾ ਛੱਡ ਦਿੰਦੇ ਨੇ, ਇਕੱਲਾ ਛੱਡ ਦਿੰਦੇ ਨੇ। ਸੋ ਉਹਨਾਂ ਦਾ ਸਹਾਰਾ ਬਣੀ ਹੈ Priety Zinta ਤੇ ਉਸਨੇ ਬਹੁਤ ਜ਼ਿਆਦਾ ਸਪੋਰਟ ਕੀਤੀ ਹੈ 34 ਕੁੜੀਆਂ ਨੂੰ ਔਰ ਆਪਣੇ ਘਰ ਦੇ ਵਿੱਚ ਰੱਖ ਕੇ ਉਹਨਾਂ ਦਾ ਪਾਲਣ ਪੋਸ਼ਣ ਕਰੇਗੀ ਔਰ ਉਹਨਾਂ ਦੀ ਅਪਬ੍ਰਿੰਗਿੰਗ ਕਰੇਗੀ, ਹਾਲਾਂਕਿ ਵਿਆਹ ਤੱਕ ਵੀ ਕਰੇਗੀ। ਸੋ ਇਹ ਬਹੁਤ ਵੱਡਾ ਇੱਕ ਉਪਰਾਲਾ ਹੈ, ਇਹਦੇ ਲਈ ਵੀ ਬਹੁਤ ਵੱਡਾ ਜਿਗਰਾ ਚਾਹੀਦਾ ਸੀ। ਇੱਕ ਕੁੜੀ ਜਾਂ ਇੱਕ ਬੱਚਾ ਕੋਈ Adopt ਕਰਨਾ ਹੋਵੇ ਜਾਂ ਕਿਸੇ ਇੱਕ ਬੰਦੇ ਦੀ ਹੈਲਪ ਕਰਨੀ ਹੋਵੇ ਤਾਂ ਅਸੀਂ 3600 ਵਾਰ ਸੋਚਦੇ ਹਾਂ, ਲੇਕਿਨ Priety Zinta ਦਾ ਬਹੁਤ ਵਧੀਆ ਉਪਰਾਲਾ ਜਿਹੜਾ ਸੋਸ਼ਲ ਮੀਡੀਆ ਤੇ ਵੀ ਬਹੁਤ ਜ਼ਿਆਦਾ ਵਾਇਰਲ ਵੀ ਹੋ ਰਿਹਾ ਔਰ Priety Zinta ਨੂੰ ਬਹੁਤ ਜ਼ਿਆਦਾ ਐਪਰੀਸ਼ੀਏਟ ਕੀਤਾ ਜਾ ਰਿਹਾ। ਸੋ ਨਾਲ ਦੀ ਨਾਲ ਗੱਲ ਕਰ ਲੈਂਦੇ ਕਿ ਪੰਜਾਬ ਦੀ ਟੀਮ ਜਿਹੜੀ ਉਹ ਚਾਹੇ ਨਹੀਂ ਜਿੱਤੀ, ਲੇਕਿਨ Priety Zinta Virat Kohli ਨੂੰ ਉੱਦਾਂ ਹੀ ਹੌਸਲਾ ਦਿੰਦੀ, ਐਪਰੀਸੀਏਸ਼ਨ ਦਿੰਦੀ ਨਜ਼ਰ ਆਈ ਔਰ ਆਪਣੇ ਆਪ ਨੂੰ ਕਿੱਦਾਂ ਉਸਨੇ ਸਟਰੋਂਗਲੀ ਹੈਂਡਲ ਕਰਕੇ ਅੱਗੇ ਵਧੀ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਪੰਜਾਬ ਦੀ ਟੀਮ ਵੀ ਜਿਹੜੀ ਨਹੀਂ ਜਿੱਤ ਰਹੀ ਸੀ, ਲੇਕਿਨ ਇਸ ਵਾਰ ਫਿਰ ਨਹੀਂ ਜਿੱਤੀ ਬਾਏ ਬੈਡ ਲੱਕ, ਲੇਕਿਨ ਜੋ ਹੈ ਆਰਸੀਬੀ ਜਿੱਤੀ। ਉਸ ਤੋਂ ਬਾਅਦ ਉਸਨੇ ਉਹਨਾਂ ਦੇ ਲਈ ਵੀ ਬਹੁਤ ਖੁਸ਼ੀ ਜ਼ਾਹਿਰ ਕੀਤੀ ਔਰ ਉਮੀਦ ਕਰਦੇ ਹਾਂ ਕਿ ਪੰਜਾਬ ਦਾ ਨਾਮ ਜੋ ਹੈ ਜ਼ਰੂਰ ਜਲਦ ਆਵੇਗਾ। ਨੈਕਸਟ ਜਦੋਂ ਵੀ ਆਈਪੀਐਲ ਹੋਣਗੇ, ਉਹਨਾਂ ਦੇ ਗ੍ਰੈਂਡ ਫਿਨਾਲੇ 'ਚ ਆਪਣਾ ਪੰਜਾਬ ਜਿਹੜਾ ਜ਼ਰੂਰ ਆਏਗਾ। ਲੇਕਿਨ Priety Zinta ਨੂੰ ਸਲੂਟ ਹੈ ਇਸ ਚੀਜ਼ ਦੇ ਲਈ ਕਿ ਉਸਨੇ 34 ਕੁੜੀਆਂ ਜਿਹੜੀਆਂ Adopt ਕਰਕੇ ਉਹਨਾਂ ਦੀ ਅਪਬ੍ਰਿੰਗਿੰਗ ਦਾ ਪ੍ਰੋਮਿਸ ਕੀਤਾ।